ਸੂਈ ਹੋਈ ਆ, ਤਿੰਨ ਬੱਚੇ ਨੇ।
ਮਾਤਾ ਇੱਧਰ ਆ ਜਾਓ।
ਤਿੰਨ ਬੱਚੇ ਨੇ ਭਾਈ। ਇਹ ਆ ਬੈਠੇ ਨੇ। ਹੈ ਜੀ? ਸਤਿ ਸ੍ਰੀ ਅਕਾਲ। ਮੈਂ ਪਹਿਲਾਂ ਮਾਈਆਂ ਦਾ ਸੌਦਾ ਚੱਲ ਰਿਹਾ।
ਓਏ ਹੈਲੋ, ਅਸੀਂ ਬੰਦੇ ਨੇ ਕਿ ਭਾਈ ਹੁਣ ਕਿੱਧਰ ਰੇਟ ਖੜ ਤੂੰ ਤਾਂ ਅੰਦਰ ਖੜਾ ਯਾਰ।
ਉਹ ਕਿੱਧਰ ਤੁਰਦੇ ਹੋ?
ਤੁਹਾਨੂੰ ਵੀ ਦਵਾਉਂਗਾ, ਸਾਰਿਆਂ ਨੂੰ ਦਵਾ ਕੇ ਤੋਰੂ।
ਪਰਲੇ ਪਾਸੇ ਆ।
ਭਾਈ ਕੱਢ ਦੇ ਝੋਲਾ ਯਾਰ। ਓਏ ਐ ਕਿਵੇਂ ਦਿਖਾਤਾ? ਨਹੀਂ ਬੋਲ ਹੀ ਐ ਤੂੰ ਮੇਰਾ ਖਿਆਲ ਆ। ਕੱਢ ਝੋਲਾ ਜਿਹਾ ਪਰਾਂ। ਲੈ ਫੜ, ਲੈ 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 ਚੁੱਪ ਭਈਆ, ਫੜੀ ਬੱਚਾ। ਇੱਥੋਂ ਕੰਨ ਫੜ, ਅਗਲੇ ਨੂੰ ਧਾਰਾ ਮਾਰ ਕੇ ਦਿਖਾ। ਕਿਉਂ ਜੀ, ਪੈਸੇ ਲਾਉਣੇ ਨੇ ਅਗਲਿਆਂ ਨੇ। ਬੌਲੀਆਂ ਗੱਲਾਂ ਕਰਦਾ। ਕੋਈ ਥਣ ਚ ਕੋਈ ਮਿਸਟੇਕਸ ਹੋਵੇ, ਕਰੜਾ ਹੋਵੇ, ਚੱਡਾ ਇੱਟ ਵਰਗਾ ਹੋਵੇ, ਉਹ ਕੀ ਕਰਨਗੇ ਰੁਪਈਏ ਲਾ ਕੇ? ਮੈਂ ਭਈ ਅੱਜ ਦੀ ਘੜੀ ਦਾ ਸਹੀ ਬੱਚੇ ਲਾ ਤੰਨੇ ਲਿਆ ਕੇ
ਹੈਲੋ। ਹਾਂ।
ਗਲਤ ਕੰਮ ਕਿਉਂ ਕਰਾਈ ਜਾਂਦੇ ਅੱਗੇ ਨਾਲ? ਛੱਡ ਬਾਈ ਬੱਚੇ, ਤੂੰ ਵੀ ਲਿਆ, ਛੱਡ ਪਰਾਂ ਦੀ। ਦੇਖ ਭਾਈ, ਹੇਜ ਦੀ ਆ ਪਤੋ ਬਾਈ, ਪਸੰਦ ਕਰ ਲੋ ਭਾਈ।
ਮੂਹਰੇ ਨਹੀਂ, ਮੂਹਰੇ ਨਹੀਂ, ਮੂਹਰੇ ਨਹੀਂ, ਪਰਲੇ ਪਾਸੇ ਰਹਿ ਰਾਜੂ ਕੰਨੀ।
ਬਈ ਪਤਾ ਹੁਣ ਝੋਲਾ ਲਾ ਦੇ, ਚਾਹੇ ਤੇਰੀ ਨਾ ਵਿਕੀ ਦੀ ਖਰਾਬ ਤਾਂ ਨਾ ਹੋਵੇ। ਹੈ ਠੀਕ ਆ, ਕਦੇ ਕੇਰਾਂ ਜੀ ਆਪਾਂ ਆਲੇ ਸੌਦਾ ਮੇਰਾ ਹੱਕ ਨਹੀਂ ਮੰਨਦਾ, ਕੇਰਾਂ ਤੋਂ ਦਿਖਾਈਏ ਅਗਲੇ ਨੂੰ। ਹੁਣ ਇਹ ਤਾਂ ਜੇ ਕੁਛ ਵੀ ਹੋ ਸਕਦਾ, ਮੈਂ ਸਾਰੀ ਜ਼ਿੰਦਗੀ ਦੀ ਕਿਵੇਂ ਗਾਰੰਟੀ ਦੂੰ ਭਾਈ? ਹਾਂ, ਕੈ ਰੁਪਏ ਦੇ ਚੋਬਰਾ?
ਚੁੱਪ ਕਰਾਓ ਜਵਾਕਾਂ ਨੂੰ।
ਇਹ 30,000 ਨੂੰ ਲਾ।
30,000। ਤੇ ਪਹਿਲਾਂ ਮੈਂ 17 ਲਾ ਗਿਆ,
ਹਾਂ ਜੀ।
ਗੱਲ ਤੇ ਮੈਂ ਉਸੇ ਸੱਚੀ ਤੇ ਖੜੂੰਗਾ।
ਆਹ।
ਹੁਣ ਮੈਂ ਦੱਸਾਂ ਤੈਨੂੰ, 17.5 ਨਹੀਂ ਦਿੰਨੇ, ਹੋਰ ਕੀ ਕਰਾਂ?
ਨਾ। ਯਾਰ ਘੱਟ।
ਸਿੱਧਾ ਜਿਹਾ ਬੜਾਕਾ ਓਏ, ਜਮੀ ਨਹੀਂ ਮੰਨਦਾ।
ਨਹੀਂ, ਬੱਕਰੀ ਵੀ ਚੰਗੀ ਆ ਨਾ, ਦੁੱਧ ਨੂੰ ਵੀ ਥੱਲੋਂ ਨਹੀਂ ਉਹਦਾ ਠੀਕ ਆ।
ਤੂੰ ਕਿਹੜਾ ਮਾੜਾ ਹੈ?
ਮੇਮਣੇ ਵੀ ਤਿੰਨਾਂ ਦਾ।
ਉਹ ਭੜੂਆ ਜਹਾਨ ਦਿਆ, ਬੱਕਰੀ ਤਾਂ ਹੈਗੀ ਚੰਗੀ ਤੇ ਜਵਾਕ ਮਾੜੇ ਨੇ,
ਉਹਦਾ ਠੀਕ ਆ ਬਾਈ। ਨਹੀਂ ਨਹੀਂ,
ਓਏ ਤੁਸੀਂ ਮੂਹਰੇ ਹੀ ਆ ਜਾਂਦੇ ਹੋ ਓਏ, ਐ ਓਏ
ਨਸਲ ਦੇ ਨਹੀਂ ਨਾ ਹੈਗੇ।
ਪਤਾ ਨਹੀਂ ਲੱਗਦਾ ਪਿੱਛੇ ਵੀਡੀਓ ਬਣਾਈ ਜਾਂਦੇ ਆ।
ਬਹੁਤ ਆ।
ਬੱਚੇ ਦੇਸੀ ਹੋਣ। ਚੱਲ ਤੇਰੀ ਬੱਕਰੀ ਦੇ ਸਿਰ ਤੇ ਪੈਸੇ ਲਵਾਉਂਗਾ। ਚੱਲ ਬੱਚੇ ਐਤਕੀ ਸੂਏ ਦੇ ਪਾਲ ਕੇ ਅੱਧਾ ਮੁੱਲ ਵੱਢ ਲੈਣਗੇ ਵਿਚਾਰੇ, ਜੇ ਪਾਲ ਕੇ ਵੇਚ ਲੈਣਗੇ, 2 ਰੁਪਏ ਤਾਂ ਖੜੇ ਹੋਣਗੇ।
ਆ ਜਾਣਗੇ, ਆ ਜਾਣਗੇ।
ਫਿਰ ਵਜਨਦਾਰ ਗੱਲ ਕਰ, ਜੇ ਵੇਚਣੇ ਆ 2.5 ਮਿੰਟ ਲਾਉਂ
28,000 ਦੀ ਲੈ ਜਾ।
ਨਾ।
ਬਾਕੀ ਯਾਰ ਤੂੰ ਦੱਸ ਦੇ।
ਭਾਈ ਹੁਣ ਸਾਈ ਤੁਹਾਡੀ ਕੱਢੋ ਬਾਈ, ਸਾਈ ਬਾਈ। ਕਿਉਂ, ਇਹਨੂੰ ਕੀ ਹੋਇਆ ਹੈ? ਬੱਚਿਆਂ ਨੂੰ ਕੀ ਕਰਨਾ, ਪਾਲ ਕੇ ਵੇਚ ਲਾਂਗੇ। ਤਕੜੇ ਮੇਮਣੇ ਹੋ ਰਹੇ ਨੇ ਹੁਣ।
ਹਾਂ, ਕਿਹੜਾ ਪਾਣੀ ਦੇ ਸਾਰੀ ਉਮਰ ਪੈਰ ਪਾਣੀ ਪਾ ਕੇ ਰੱਖਣਾ ਘਰੇ। ਗਾਹਾਂ ਇਸ ਚੰਗੇ ਬੱਕਰੇ ਤੋਂ ਬਣ ਗਈ, ਫੇਰ ਬੱਚੇ ਵਧੀਆ ਦੇ ਦੂ, ਕਿਉਂ ਵੀ? ਬੱਕਰੀ ਜਮਾਂ ਜਵਾਨ ਹੈ। ਦੇਖੋ ਭਾਈ, ਕਿਹੜੀ ਦੇ ਪਸੰਦ। ਹਾਂ ਭਾਈ, ਕੁੜੀਏ ਕਹਿਣਾ ਨਹੀਂ ਹੈ। ਬੁੜੀਆਂ ਦੀਆਂ ਗੱਲਾਂ ਨਾ ਕਰੋ ਬਾਈ, ਫਟਾਫਟ ਕਰੋ। ਹੈਂ? ਕੀ ਹੈ ਬਾਈ? ਮੇਰੇ ਕੰਨ 'ਚ ਤਾਂ ਭਾਈ ਕੁਛ ਦੱਸੋ। ਐ ਕਿਵੇਂ ਲੱਗਦਾ ਯਾਰ? ਸਾਨੂੰ ਲੋਕਾਂ ਦੀਆਂ ਬੁੜੀਆਂ ਲਤਾਤੀਆਂ।
ਦੱਸ ਦੇ ਬਾਈ, ਹਾਂ ਇਹਨੂੰ ਦੱਸ ਦੇ।
ਬੱਕਰੀ ਤੇਰੀ ਵਿਕਦੀ ਹੈ ਭਾਈ, ਇੱਧਰ ਹੋ ਜਾ। ਓਏ ਇੱਧਰ ਹੋ ਜਾ, ਉਹ ਵੀਡੀਓ ਕਰ ਰਹੇ ਨੇ ਵਿਚਾਰੇ।
ਇੱਧਰ ਹੋ ਯਾਰ, ਇੱਧਰ ਹੋ ਯਾਰ। ਨਾ ਨਹੀਂ, ਨਾ
19,000 ਦੀ ਦੇ।
ਓਏ ਵਿੱਚ ਤੁਰੇ ਫਿਰਦੇ ਹੋ ਤੁਸੀਂ।
ਨਹੀਂ ਹੋਣਾ ਰਾਜੂ, ਫਰਕ ਵਾਲਾ ਬਈ।
ਉਹ ਬੋਲਣਾ ਨਾ ਕਰੋ। ਦੇ ਦੇ, ਵਧੀਆ ਰਹੇ।
ਨਹੀਂ ਹੋਣਾਗਾ ਫਰਕ ਵਾਲਾ, ਮੈਨੂੰ ਪਤਾ ਹੈਗਾ ਫਰਕ।
ਕੋਈ ਫਰਕ ਨਹੀਂ
ਨਹੀਂ
ਹੈ।
ਨਹੀਂ ਹੋਣਾ ਫਰਕ ਵਾਲਾ।
ਦੇ ਦੇ ਕਿੰਨੀ?
ਲੈ ਕੇ ਜਾਣੀ ਆਉਣ ਦੇ 27,000 ਦੀ ਲੈ ਜਾ।
ਹਾਂ, ਲੈ ਕੇ ਜਾਣੀ ਹੈ। ਕੀ ਕਹਿਣਾ ਬਾਈ? ਬਾਈ ਬੱਚੇ ਵੀ ਤਿੰਨ ਨੇ, ਲੰਬਾ ਅਰਸਾ ਹੈ, ਥੱਲੇ ਚਾਰ ਨਗ ਜਾਂਦੇ ਨੇ ਗੈਲ ਤੇਰੇ।
ਤਿੰਨ ਮੇਮਣੇ ਦੇ ਮਗਰ ਬਾਈ, ਤਿੰਨ ਮੇਮਣੇ ਆ ਬਈ ਯਾਰ।
ਹਾਂ ਜੀ, ਮੈਂ ਨਹੀਂ ਲਟਾਉਂਦਾ ਤੁਹਾਨੂੰ ਬਾਈ, ਕੋਈ ਸਾਡੇ ਤੇ ਭਰੋਸਾ ਰੱਖ। ਨਾ ਲੈ ਕੇ ਜਾਈ, ਕੋਈ ਗੱਲ ਨਹੀਂ। ਕੋਈ ਨਾ ਜਾ। ਮੈਨੂੰ ਮਿੜਕ ਲਾਉਂਦੇ ਜਰਾ। ਹੈਲੋ, ਹਾਂ ਬਾਈ, ਹਾਂ।
ਯਾਰ
ਸਾਰੀਆਂ ਗੱਲਾਂ ਛੱਡ ਓਏ, ਬੱਕਰੀ ਵੇਚਣੀ ਹੈ ਪੂਰੀ 22,000 ਦੀ ਵੇਚਤੀ ਤੇਰੀ।
ਨਹੀਂ ਹੋਣਾ ਰਾਜੂ, 25,000 ਦੀ ਲੈ ਤੇ ਤੈਨੂੰ ਕਹਤਾ ਹੁਣ ਗੱਲ ਕੱਚੀ ਨਹੀਂ ਕਰੀ।
ਬਸ ਕੋਈ 25 ਦੀ ਨਹੀਂ ਹੈਗੀ,
ਨਹੀਂ ਹੈਗੀ, ਮੰਨ ਲਾ ਗੱਲ ਜਮਾ ਸਹੀ ਆ।
ਕੋਈ 25 ਦੀ ਨਹੀਂ, 22,000 ਦੀ ਦਿੰਨੇ, ਸਾਢੇ ਬਾਈ ਦੀ ਦਿੰਨੇ।
ਨਹੀਂ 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 ਹੋਣੀ ਹੈਗੀ, 24,000 ਦੀ ਲੈ, ਤੈਨੂੰ ਕਹਿੰਦਾ ਨਹੀਂ ਹੈਗਾ, ਕਹਿਤਾ ਤੈਨੂੰ ਮੈਂ ਕਹਿਤਾ ਲੈ ਜਾ ਬਸ।
ਤੇਰਾ ਦਿਮਾਗ ਹੱਲ ਗਿਆ, ਨਾਲ ਮੇਰਾ ਹਲਾਤਾ ਨਾ। ਇੱਕ ਤੂੰ ਤੇ
ਇੱਕ ਮਾਣ ਹੀ ਰੱਖਿਆ ਤੁਹਾਡਾ ਬਸ।
ਉਹੀ ਫਜਲੂ ਰਹਿ ਗਿਆ।
ਨਹੀਂ ਨਹੀਂ
ਚੰਗਾ ਫਿਰ ਚੱਲੀਏ, ਮਾਈ ਤਾਂ ਆਪੇ ਨਾਰਾਜ਼। ਪਰ ਮੈਂ ਕਿਹਾ ਮਾਈ ਨੂੰ, ਮੈਂ ਤੈਨੂੰ ਸੌਦਾ ਪੁੱਛ ਕੇ ਰਾਜੂ ਕੀ ਕੱਚ ਰਹਿ ਗਿਆ
ਨਹੀਂ ਚੱਲ ਆਪਾਂ ਵੀ ਕਹਿਤਾ ਰਾਜੂ ਮਾਣ ਹੀ।
ਤੂੰ ਵੀ ਜਮਾ ਪੱਕੇ ਆ ਕੇ ਕਹਿੰਦੇ ਆ ਕਿ ਉਹ ਕਰਨ ਲੱਗਿਆ ਨਾ ਫਿਰ ਕੀ ਹੁਣ?
ਓਏ। ਉਹ ਬੁੜੀ ਦੇ ਪਸੰਦ ਵੀ ਕੀਤੀ, ਮੈਂ ਤਾਂ ਚਾਰ ਨਾਗ ਨੇ।
ਓਏ ਆਪਾਂ ਵੀ ਕਹਿਤਾ ਫਿਰ ਕਮਾਗੀ।
ਇਹ ਲੈ ਪੂਰੀ 23,000 ਦੀ ਨਿਬੜ ਗਈ। ਚੱਕ ਬੁੜੀਏ, ਲੈ ਕਰੀ ਬੁੜੀਏ, ਸਾਰੇ ਪਿੰਡ ਨੂੰ ਬੱਕਰੀ ਦਿਖਾ ਲਈ, ਲੈ ਲਈ, ਲਵਾ ਲਈ ਤੇਰੀ ਬਾਕੀ ਸਾਈ।
ਤੇਰਾ
ਸੁਣੋ ਵੀ 2 ਮਿੰਟ, ਮੇਰਾ ਮਦਾਰੀ ਵਾਲਾ ਕਿਹੜਾ ਜਗ੍ਹਾ ਤੇ ਖੜ ਕੇ ਖਾ ਲੈ।
ਰਾਜੂ ਭਾਈ ਸਾਹਮਣੇ ਆ ਜਾ ਤੂੰ।
ਚਾਰ ਨਾਗ ਜਾਣਗੇ ਤੇਰੇ ਘਰੇ। ਸੁਣ ਬਈ ਸੁਣ, ਪੰਜਵਾਂ ਦੁੱਧ ਕਿਉਂ ਜੀ?
ਜੇ ਹਜੇ ਵੀ ਪਸੰਦ ਨਹੀਂ, ਸਾਈ ਮੁੰਡੇ ਤੋਂ ਖੋਲਾ ਨਾ ਦਵਾਈ।
ਠੀਕ ਆ ਨਾ ਜੀ? ਇਹਦਾ ਥੋੜਾ ਮਾਣ ਹੀ ਰੱਖਿਆ ਇੱਕ ਬਸ।
ਕਿਉਂ ਜੀ ਸਰਦਾਰ ਸਾਹਿਬ? ਅੱਜ ਕੋਈ ਮੇਰਾ ਭਾਈ ਹੈ, ਕੋਈ ਬਾਪੂ ਹੈ, ਕੋਈ ਦਾੜੀਆਂ ਵਾਲਾ, ਕਿਉਂ ਜੀ ਗਲਤ ਹੈ ਗੱਲ? ਜੇ ਹਜੇ ਵੀ ਪਸੰਦ ਨਹੀਂ, ਸਾਈ ਵਾਪਸ ਲੈ ਲੈਣਾ।
ਲੈ ਲਓ, ਆਪਾਂ ਕਹਿੰਦੇ ਤੁਹਾਨੂੰ ਥੋੜਾ ਇੱਕ ਮਾਣ ਹੀ ਰੱਖਿਆ ਬਸ।
ਪਸੰਦ ਹੈ ਦੇ 2 ਰੁਪਈਏ ਹੋਰ ਵੀ ਲਵਾਂਗੇ ਆਪਾਂ, ਦਿਓ ਰੁਪਈਏ। ਆਪਦਾ ਨਾਂ ਦੱਸ ਦਿਓ, ਮੁੰਡਾ ਪਰਚੀ ਆਪੇ ਕਰਾ ਲਿਓ, ਤੁਸੀਂ ਨਾਲ ਜਾਣ ਦੀ ਲੋੜ ਨਹੀਂ। ਲਿਆ ਭਾਈ ਮੈਨੂੰ ਫੜਾ, ਮੈਂ ਵੱਧ ਨਹੀਂ ਗਿਣ ਕੇ ਦਿੰਦਾ, ਮੈਂ ਤਾਂ ਦਬਾਉਣ ਵਾਲਾ। ਮਾੜੀ ਚੰਗੀ ਤਾਂ ਹੁਣ ਰੱਬ ਦੀ ਮਰਜ਼ੀ ਹੈ ਭਾਈ, ਕੀ ਬਣ ਜੇ।
ਕੋਈ ਚੱਕਣ ਲਾ।
ਬੱਕਰੀ ਦਾ ਕੋਈ ਨਾ ਤੁਰਨ ਦੇ ਭਾਈ, ਤੋਰ ਬਾਈ ਦਹਾਂ ਲੱਪੀ।
ਤੋਰ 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 ਲੈ ਜਾ।
ਤੋਰ ਦੇ ਬੱਕਰੀ ਲੰਮੀ ਤੋਰ ਦੇ ਯਾਰ, ਕੋਈ ਚੱਕਰ ਪਾਣੀ ਕਾ ਬਾੜੀ ਨਾ।
ਹਾਂ ਹਾਂ ਹਾਂ, ਲਿਆ ਉਰੇ ਲਿਆ, ਲਿਆ ਭਾਈ ਲਿਆ।
ਲਿਆ।
ਬੱਕਰੀ ਦਾ ਗਾਰੰਟੀ ਹੋਈ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਚਲੋ ਉਹ ਤਾਂ ਗਰੰਟੀ ਦਾ ਦੇਖਾ ਆਪਣੀ ਵੀ ਨਹੀਂ ਭਾਈ, ਸਿੱਧੀ ਗੱਲ ਹੈ।
ਹਾਂ,
ਮੇਰੇ ਗਰੰਟੀਆਂ ਦਾ ਰੱਬ ਦੀ ਮਿਹਰ ਹੈ, ਕੀ ਬਣ ਜੇ ਕੀ ਨਾ। ਬੱਕਰੀ ਜਵਾਨ ਹੈ ਭਾਈ, ਪੂਰੇ ਦੰਦੀ ਹੈ। ਹਾਂ ਬਾਈ, ਕੀ ਮੰਗਿਆ?
30,000 ਰੁਪਏ ਜੀ।
ਮਾਈ ਦੇਖੋ 30 ਮੰਗਦਾ ਹੈ।
ਰਾਜੂ ਭਾਈ ਸਾਹਮਣੇ ਹੋ ਜਾ ਉਧਰ।
ਕਿੰਨੀ ਕੁ ਗੁੰਜਾਇਸ਼ ਆਪਣੇ ਚ? ਤੁਹਾਡੀ ਗੁੰਜਾਇਸ਼ ਵੀ ਪੁੱਛੀਏ।
ਅੱਗੇ ਹੋ ਜਾ।
ਬੱਕਰੀ ਭਾਈ ਸੂਣ ਵਾਲੀ ਹੈ।
ਬੱਕਰੀ ਗਾਰੰਟੀ ਹੋਊਗੀ ਸੂਣ ਦੀ ਆ। ਆ ਰੱਖਣਾ ਤੁਹਾਡੇ ਪੈਰ ਥੋੜਾ ਜਿਹਾ ਨਾ।
ਦੱਸੋ ਬਾਈ,
ਮੈਂ ਬੋਲ ਮਾਰ ਦੀ ਉਧਰ।
ਬਜ਼ੁਰਗ ਹੈਗਾ ਭਾਈ ਨਾਲ? ਹਾਂ ਦੱਸੋ ਭਾਈ ਦੱਸੋ, ਮੈਂ ਆਉਣਾ ਭਾਈ।
ਕੋਈ ਗੱਲ ਨਹੀਂ।
ਤੁਹਾਡੀ ਬਣਦੀ ਗਈ ਵੀਡੀਓ ਭਾਈ। ਮੁੰਡਿਓ ਕੱਟ ਦਿਓ ਆਪਣੀਆਂ ਧੀਆਂ ਭੈਣਾਂ ਬਾਈ, ਜਨਾਨੀਆਂ ਦੀ ਵੀਡੀਓ ਵਿੱਚ ਲੈਣੀ ਨਹੀਂ ਆਪਾਂ, ਜਨਾਨੀਆਂ ਦੀ ਵੀਡੀਓ ਨਹੀਂ ਵਿੱਚ ਲੈਣੀ।
ਹਾਂਜੀ ਹਾਂਜੀ ਹਾਂਜੀ। ਰਾਜੂ ਭਾਈ ਉਹ ਸਾਹਮਣੇ ਹੋ ਜਾਓ। ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ, ਲੈਤੀ ਨਹੀਂ। ਠੀਕ ਹੈ, ਕੋਈ ਨਹੀਂ ਭਾਈ, ਤੁਸੀਂ ਸਾਈਡ ਤੇ ਰਹੋ। ਭਾਈ ਗੱਲ ਸੁਣ ਲੈ, 18,000 ਰੁਪਏ ਦੀ ਬੱਕਰੀ ਤੇਰੀ ਵਿਕਦੀ ਹੈ, ਫਿਰ 30 ਦੀ ਵੀ ਨਹੀਂ। ਉਹਨਾਂ ਦਾ ਸਤਿਕਾਰ ਕਰ ਵਿਚਾਰੀਆਂ ਦਾ, ਉਹਨਾਂ ਨੇ ਬੱਕਰੀ ਦੋ ਤਿੰਨ ਲੈ ਕੇ ਜਾਣੀ, ਇੱਕ ਇੱਕ ਤਿੰਨਾਂ ਨੇ।
ਨਾ, ਉਹ ਤਾਂ ਠੀਕ ਹੈ ਜੀ।
ਕਈ ਦਿਨਾਂ ਮੈਨੂੰ ਫੋਨ ਕਰਦੇ ਨੇ, ਕਹਿੰਦੀ ਭਾਈ ਕਿ ਅਸੀਂ ਇੱਕ ਇੱਕ ਬੱਕਰੀ ਰੱਖ ਲਾਂਗੇ। ਤੇ ਉਹ ਵੀਡੀਓ ਦੇਖ ਕੇ ਹਰੇਕ ਨੂੰ ਰੀਸ ਹੋ ਗਈ ਯਾਰ। ਆ ਰੱਖ ਲਓ।
ਬੱਕਰੀਆਂ ਦੋਨੇ ਹੀ ਗੱਭਣਾਂ ਨੇ, ਆਹ ਬੱਕਰੀ ਨਵੀਂ ਹੈ ਜਮਾ ਜਵਾਨ ਹੈ।
ਚਲ ਉਹਦੀ ਤਾਂ ਤੂੰ ਛੱਡ, ਪਹਿਲਾਂ ਇਹਦੀ ਗੱਲ ਚੱਲਦੀ ਐ। ਹਜੇ ਸੂਣ ਵਾਲੀਆਂ ਮਹੀਨੇ ਨੂੰ ਲਊ ਮਹੀਨਾ।
ਤੇ ਨਾ ਲੈ ਜੂਗੀ ਜੀ, ਲਊਗੀ ਇਹਨੂੰ।
ਹਾਂ ਦੱਸ।
ਹਜ਼ਾਰ 2000 ਘੱਟ ਕਰ ਲਓ ਜੀ, ਬਸ ਕੁਛ ਨਹੀਂ। ਆਪਾਂ ਦੇਣ ਲੈਣ ਵਾਲਾ ਮੁੱਲ ਹੀ ਕਰਿਆ, ਪੱਕਾ ਜਿਹੜਾ ਕਹਿੰਦਾ ਮੰਗਣਾ ਹੈਗਾ ਵੀ ਉਹ ਜੜ ਕੇ ਖੜ ਜਾਓ ਨਾ।
18.5 ਦੀ ਦਿੰਨੇ, ਪੂਰੀ 19 ਦੀ ਦਿੰਨੇ, ਪੂਰੀ 20 ਦੀ
ਨਹੀਂ ਜੀ ਨਹੀਂ।
ਜ਼ੂਮ ਕਰ ਲਿਆ ਕਰ, ਜ਼ੂਮ ਕਰ ਲਿਆ ਕਰ, ਜ਼ੂਮ ਕਰ।
ਦਿੰਨੇ। ਫਿਰ ਹੁਣ ਮੈਂ ਕੀ ਕਰਾਂ? ਮੈਂ ਤਾਂ ਤੈਨੂੰ ਪੂਰਾ ਮੁੱਲ ਲਾਤਾ
ਉੱਤੋਂ ਲੱਗ ਚੁੱਕੇ ਆ ਜੀ, ਵੱਧ ਲੱਗ
ਹੈ। ਮਾਈਆਂ ਦੇ ਰੇਂਜ ਤੋਂ ਉੱਤੇ ਦੀ ਲਾਤੇ ਤੈਨੂੰ।
ਉੱਤੋਂ ਹੀ ਲੱਗ ਚੁੱਕੇ ਆ ਜੀ।
ਕਿੰਨੇ ਲਾਗੇ?
ਕਮਾਨ ਦਾ ਕੁਛ ਮਰਜ਼ੀ ਮਰਾਈ ਚਲੋ ਜੀ, 24,500 ਰੁਪਇਆ ਲੱਗ ਚੁੱਕਿਆ ਗਾ।
ਲੱਗ ਗਿਆ ਕੋਈ, ਉਹ ਲਾ ਗਿਆ ਉਹ, ਇਹਨਾਂ ਨੇ ਆਪਦਾ ਪੁੱਗਦਾ ਲਾਉਣਾ ਵਿਚਾਰੀਆਂ ਨੇ। ਕੱਲ ਨੂੰ ਬੰਦੇ ਕਹਿਣਗੇ ਸਾਡੀਆਂ ਜਨਾਨੀਆਂ ਰਾਜੂ ਨੇ ਲਟਾਤੀਆਂ ਮੰਡੀ 'ਚ।
ਨਹੀਂ ਲਟਾਉਣ ਵਾਲਾ ਤਾਂ ਦੇਖੋ ਕਰੋ ਹੀ ਨਾ ਆ, ਉਹਨਾਂ ਨੇ ਦੇਖੋ ਵਿਚਾਰੀਆਂ ਨੇ ਆਪਦੇ ਪੁੱਗ ਤੇ ਵੀ ਲਾਉਣੀ ਹੈਗੀ ਹਨਾ ਜੀ, ਆਪਾਂ ਆਪਦੇ ਪੁੱਗ ਤੇ ਦੇਣੀ ਹੈਗੀ।
ਹਾਂ ਬਾਈ ਗੱਲਾਂ ਨਹੀਂ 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 ਨਹੀਂ, ਮੈਂ ਕੱਚਾ ਕੰਮੇ ਨਹੀਂ ਕਰਦਾ।
ਨਹੀਂ ਨਹੀਂ,
ਸੱਪ ਮਰ ਜੇ ਸੋਟੀ ਰਹਿ ਜੇ, ਕਿਉਂ ਜੀ?
ਉਹਨਾਂ ਦੇ ਵੀ ਐ ਨਹੀਂ ਹੈਗਾ ਕੋਈ ਵੀ ਝਾੜਾਂ ਤੋਂ ਤੋੜ ਕੇ ਲਿਆਉਣੇ ਆ ਵਿਚਾਰੀਆਂ ਨੇ, ਹਨਾ।
ਉਹਨੇ ਪਿੰਡਾਂ ਆਪਣੇ ਦੇ ਵਿਚਾਰੀਆਂ ਨੇ ਸਤਿਕਾਰ ਕਰਿਆ, ਹਜੇ ਦੱਬ ਲੱਭ ਢਿੱਡ ਭਰਿਆ ਪਾਣੀ ਹੈ, ਪਤਾ ਕੀ ਬਣ ਜੇ। ਹੈ ਸੂਈ ਹੋਈ ਹੁੰਦੀ ਉਹਨਾਂ ਨੂੰ ਕੁਝ ਹੋਰ ਗੱਲ ਸੀ ਵੀ ਭਾਈ ਬੱਚੇ ਨੇ ਥੱਲੇ ਸੂਈ ਹੋਈ ਹੈ, ਲੈ ਜਾਓ।
ਉਹ ਤਾਂ ਜੀ ਦੇਖੋ ਆਪਣੀ ਵੀ ਕੋਈ ਇਹੋ ਨਹੀਂ ਹੈਗਾ, ਹਨਾ।
ਹੈ ਗੱਲ ਸਹੀ ਹੈ ਮੇਰੀ?
ਨਹੀਂ ਗੱਲ ਆਪਾਂ
ਫੇਰ ਗਲਤ ਨਹੀਂ ਭਾਈ, ਮੈਂ ਤਾਂ ਮੇਰੀ ਰੇਂਜ ਲਾਤੀ, ਕਹਾ ਚੱਲੋ। ਹਾਂ ਆ ਜਾਓ। ਓ ਭਾਈ ਕਿੱਥੇ ਹੋ ਮੁੰਡਿਓ? ਤੇ ਨਾਲ ਦਾ ਦੰਦ ਦਿਖਾ ਬਈ, ਦੰਦ ਦਿਖਾ ਬਾਈ, ਨਾਲੇ ਦਿਖਾ ਇਹਨੂੰ ਤੋੜ ਕੇ।
ਇਕੱਠੇ ਲਾਤੇ ਸੀ।
ਲੋਟ ਹੈ ਬਈ, ਛੇ ਦੰਦ ਹੈ। ਤੋਰੀ ਮੜੀ ਇੱਧਰ ਨੂੰ ਚੌੜੀ ਤੋਰ ਤੋਰ ਚੱਲ ਜਾਂਦੇ ਖੁੱਲੀ। ਠੀਕ ਹੈ, ਲਿਆ ਮੋੜ ਜਾ ਬਸ, ਲਿਆਓ ਲਿਆਓ ਲਿਆਓ, ਲੈ ਲਾਂਗੇ। 6 ਰੁਪਈਆਂ ਦੀ ਹੈ ਬਸ, ਦੇਖ ਲੈ ਨੀ ਰੇਖ ਚ ਮੇਖ ਮਾਰ।
ਦੇਖ ਲੈ ਕਿੰਨੀ
ਇੱਕੋ ਹੀ 35 ਦੀ ਮਿਲਣੀ ਵੀਰੇ, ਫੇਰ ਬਹੁਤੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ।
35,000। ਤੂੰ ਦੱਸ ਦੇ।
ਮੈਂ ਤਾਂ ਆਪਦੀ ਰੋਟੀ ਲੈਣੀ ਹੈ ਜਿਹੜੀ ਚੱਲਦੀ ਹੈ ਮੇਰੀ। ਆਲਾ ਫਿਰ ਪਿੱਛੋਂ ਕਹਿੰਦਾ ਤੈਂ ਕਿਹੜਾ ਦੱਸਿਆ ਤੇ ਓਏ ਚੱਲ ਭੱਜ, ਲੈਣਾ ਲੈ ਲੈ 100, ਨਹੀਂ ਲੈਣਾ ਨਾ ਸੀ, ਫਿਰ ਵੀਡੀਓ ਚ ਰੌਲੇ ਪੈਂਦੇ ਫਿਰੀ ਜਾਂਦੇ, ਬੋਲ ਤੇਰਾ ਬੁਰੇ ਲੱਗਦੇ ਆ। ਬਾਕੀ ਹਿਸਾਬ ਨਾਲ ਅਗਲੇ ਨੂੰ ਬੱਕਰੀ ਦੇ। ਕਿੱਥੇ ਤੇਰਾ ਭਾਈ? ਬੁਲਾ ਉਹਨੂੰ। ਉਹ ਬਾਈ ਜਰਦਾ ਫੇਰ ਲਾ ਲਈ ਹੈ। ਓਏ ਜਰਦਾ ਫੇਰ ਲਾ ਲਈ ਬਾਈ। ਬਾਈ ਇਹ ਬੱਕਰੀ ਲਵਾਂਗੇ ਆਪਾਂ, ਸੂਣ ਵਾਲੀ ਹੈ ਤਾਜੀ ਬੱਕਰੀ ਹੈ, ਚੰਗੀ ਮੇਰੀ ਪਸੰਦ ਹੈ, ਅੱਗੇ ਤੇਰੀ ਮਰਜ਼ੀ। ਨਹੀਂ ਮੈਨੂੰ ਤਾਂ ਚੰਗੀ ਲੱਗੀ, ਦੇਖ ਮਾੜੇ ਪਸ਼ੂ ਨੂੰ ਮਾੜਾ ਕਹਿ ਦੇਣਾ ਮੈਂ ਮੂੰਹ ਤੇ ਹੀ।
ਤੈਨੂੰ ਚੰਗੀ ਲੱਗੀ ਤਾਂ ਲੈ ਦੇ ਫਿਰ।
ਜਿਹੜੀ ਆਪਾਂ ਨੂੰ ਚੰਗੀ ਲੱਗੀ ਉਹਨੂੰ ਮੈਂ ਮਾੜੀ ਤਾਂ ਨਹੀਂ ਕਹਿੰਦਾ। ਅੱਗੇ ਤੇਰੀ ਕਿਸਮਤ ਝਾੜੂ।
ਲੈ ਲਾ ਫਿਰ, ਦੇ ਦੇਣਗੇ ਉਹ।
ਕਿੱਥੇ ਬਾਈ?
ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ, ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ। ਕਿਹੜੇ ਦੀ ਹੈ ਬੱਕਰੀ ਹੈ?
ਮੇਰੀ ਆ।
ਚੇਪਾ ਤਾਂ ਮਾਰਦੇ ਤੁਸੀਂ ਮਾਰਦੇ ਮਾੜਾ ਜਿਹਾ, ਬਾਹਲਾ ਨਾ ਮਾਰ। ਬਸ ਪੁੱਤ ਬਸ, ਬਸ ਪੁੱਤ ਬਸ ਪੁੱਤ।
ਸੂਣ ਵਾਲੀ ਹੈ ਇਹ।
ਠੀਕ ਹੈ ਜੀ, ਬਸ ਬਸ ਜੂਏ ਸਹੀ ਹੈ, ਛੱਡ ਦੇ, ਸਹੀ ਹੈ ਜੀ। ਖਾਣਾ ਗੰਨਾ ਸਹੀ ਹੈ ਬਈ। ਛੇ ਦੰਦ ਹੈ, ਕੈ ਰੁਪਈਆਂ ਦੀ ਦੇਣੀ ਹੈ? 35 ਪੁੰਤੀਆਂ ਦੀ ਛੱਡ ਦੇ।
ਦੇਖ ਲੈ ਜਿੰਨੇ ਲੱਗਦੀ ਹੈ ਤੈਨੂੰ। ਦੇਖ ਲੈ ਮੈਂ ਜਿੰਨੇ ਲੱਗਦੀ ਹੈ।
ਹੁਣ ਬੱਕਰੀ ਲਈ ਅਸੀਂ ਉਹ ਸਾਡੇ ਬਾਈ ਦੀ ਆ,
ਹਾਂ, ਸਾਡੇ ਦੀ ਪਾ ਕੇ ਆਇਆ।
ਦੋ ਬੱਚੇ ਨੇ, ਕਾਲੀ ਡੰਜ ਬੱਕਰੀ, ਚਿੱਟੀਆਂ ਅੱਖਾਂ ਨੇ,
ਕੱਦ ਕੁੱਦ ਵੀ ਪੂਰਾ ਸੀ ਉਹਦਾ।
ਐਡਾ ਹੀ ਕੱਦ ਹੈ। ਕੱਦ ਕਰੀਏ ਤਾਂ ਇਹ ਵੀ ਛੋਟੀ ਨਹੀਂ ਵਿਚਾਰੀ ਨਾ, ਬੱਚੇ ਹੈਗੇ ਇੱਕ ਲਾਲ ਬੱਕਰੀ ਨਾ, ਇੱਕ ਮੇਮਣੀ ਹੈ ਕਾਲੀ।
ਦੋ ਬੱਚੇ ਵੀ ਸੀ ਮਗਰ। ਉਹਦੇ ਮਗਰ ਉਹਦੇ ਮਗਰ ਤਾਂ ਸੀਗੇ।
ਇਹ ਵੀ ਦਊ ਤਾਂ ਦੋਏ ਦੋਏ ਦਊ ਬੱਚੇ ਤਾਂ ਬਾਈ, ਪਰੇ ਬੰਦੇ ਉਲਝ ਕੇ ਮਰ ਜੂਗੀ।
ਬਚੇ ਤਾਂ ਇਹ ਵੀ ਦੋਏ ਦਊਗੀ ਜੇ ਰਾਜੀ ਤੁਸੀਂ ਸੂਪੇ ਤੇ ਪੱਠ ਵੀ ਮੇਰਾ ਖਿਆਲ ਹੈ ਦੂਏ ਸੂਏ ਸੂਊਗੀ।
ਪਹਿਲੇ ਸੂਈ।
ਹੈ ਪਹਿਲੇ ਹੈ?
ਪਹਿਲੇ ਪਹਿਲੇ ਆ।
ਅੱਛਾ, ਮੈਨੂੰ ਤਾਂ ਐ ਮੰਗਦੇ ਦੂਏ ਹੋਊ।
ਨਾ ਨਾ, ਪਹਿਲੇ।
ਅੱਛਾ ਜੀ
ਐਂ ਕਿਵੇਂ ਕਰ ਲੂੰ ਮੈਂ, ਇਹ ਦਿਸੇ ਨਹੀਂ ਕੁਛ।
ਬਾਈ, 10,000 ਕੋਈ ਸਹੀ ਗੱਲ ਹੈ।
ਦੱਸ ਤਾਂ ਇਹਨੂੰ, ਤੂੰ ਦੱਸ ਦੇ।
ਫਿਰ ਮੈਂ ਕੱਚਾ ਮੁੱਲ ਲਾ ਤਾਂ ਕੋਈ ਫਾਇਦਾ ਨਹੀਂ। ਕੱਚੀ ਨਾ ਕਰਾ, ਕੱਚੀ ਨਾ ਕਰਾ ਇਹਨੂੰ, ਪੱਠ ਚੰਗੀ ਹੈ ਤੇਰੀ।
ਪੱਕਾ ਹੀ ਲਾ, ਪੱਕਾ ਹੀ ਲਾ।
ਚੰਗੀ ਨੂੰ ਮੈਂ ਚੰਗੀ ਕਹੂੰ, ਮਾੜੀ ਨੂੰ ਕਹਿ ਦੇਣਾ ਮਾੜੀ ਆ। ਓਏ ਚ ਮੈਨੂੰ ਕੋਈ ਡਰ ਨਹੀਂ।
ਆਓ ਜੀ।
ਅਲੱਗ ਕਿਹੜਾ ਮੇਰੇ ਡਾਂਗ ਮਾਰਨ ਲੱਗਿਆ, ਮੇਰੇ ਬੁੜੇ ਬੰਦੇ ਦੇ ਮਾਰੂਗਾ ਫਿਰ ਖੱਟੂਗਾ ਵੀ ਕੀ, ਮੈਂ ਤਾਂ ਮਰੇ ਜਾਣਾ, ਉਸ ਦੇ ਕੀ ਨਿਬੜੂ।
ਆ ਬਗਲ ਨੇ ਤਾਂ ਰੋਟੀ ਦੇ ਕੇ
ਕਿਸੇ ਦੇ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ, ਕਹਿੰਦਾ ਪਹਿਲਾਂ ਮਾਰੀ ਨਾ, ਜੇ ਕਹਿੰਦਾ ਆਪਣੇ ਮਾਰੂ ਕਸਰੇ ਤੋਂ ਕੁਛ ਲੈਂਦੇ ਹੋ ਜਾਵੇ, ਕਿਸੇ ਨੂੰ ਮਾਰੋ ਨਾ, ਪਹਿਲ ਨਾ ਕਰੋ। ਕੋਈ ਨਹੀਂ, ਅਗਲਾ ਮਾਰ ਕੇ ਮਾਰ ਜਾਂਦੇ ਤਾਂ ਕੀ ਹੁੰਦਾ, ਨਿਮਕੇ ਰਹੋ। ਲੈ 25,000 ਦੀ ਦੇ ਛੋਟੇ ਭਾਈ, ਪੱਠ ਦਾ ਮੁੱਲ ਲਾਇਆ ਮੈਨੇ।
ਹਾਂ, ਠੀਕ ਹੈ, 25 ਦੇ।
ਪੱਕਾ। ਕਿਉਂ ਵੀ ਇਹਨਾਂ ਦੇ ਬਿਨਾਂ ਪੁੱਛੇ ਮੁੰਡਿਆਂ ਦੇ ਇਹ ਵਿਸ਼ਵਾਸ ਭਰੋਸਾ ਕਰਕੇ ਇਹਨੇ ਗੋਨੇ ਵਾਲੇ ਤੋਂ ਹਨਾ,
ਬਾਈ ਪਿੱਛੋਂ ਹੀ ਮਾੜਾ ਜਿਹਾ।
ਜੇ ਤੋ ਕਹਿੰਦਾ
ਜੈਤੋ ਤੋਂ।
ਬਾਈ ਨਾਲ ਹੋਈ ਅੰਦਰ ਯਾਰ।
ਫੋਨ ਲਾ ਕੇ ਆਇਆ ਬਾਈ ਯਾਰ, ਸਾਨੂੰ ਤਾਂ ਨਾ ਹੀ ਪਤਾ, ਨਾ ਹੀ ਸਾਨੂੰ ਨੌਲੇਜ ਜਾਣਕਾਰੀ ਹੈ।
ਨਹੀਂ, ਵਧੀਆ ਬੱਕਰੀ ਆ ਬਾਈ, ਇਹ ਜੀ ਗੱਲ।
ਇਹਨੂੰ ਇਹ ਗੱਲ ਕਹਿ ਦੀ ਵੀ ਆਪਦੀ ਮਰਜ਼ੀ ਨਾਲ ਲੈ ਦੇ, ਵੀ ਇਸ ਤਾਂ ਪੈਸੇ ਦੇਣੇ ਆ।
ਪਰਲੇ ਪਾਸੇ ਬਾਈ, ਪਰਲੇ ਪਾਸੇ ਬਸ ਇੱਥੇ ਹੋ ਜਾ ਬਾਈ।
ਤੇ ਪਰਲੇ ਪਾਸੇ ਅਸੀਂ ਖੜੇ ਆ। ਸੈੱਟ ਆ, ਸੈੱਟ ਆ ਜਾਵਾਂ।
ਐਨ ਕੋਕਾ ਪੀਸ ਮੁੱਲ ਲਾਤਾ ਜੀ, ਤੋਂ ਮਰਜ਼ੀ ਲਵਾ ਲੈ।
ਦੇ ਦੇ ਯਾਰ, ਅਸੀਂ ਵੀ ਰੱਖਣੀ ਆ, ਪਹਿਲੀ ਵਾਰ ਲੈਣ ਆਏ ਆ ਯਾਰ।
ਮੈਂ ਨਾੜੀਆਂ ਵਾਲੀ ਗੱਲ ਨਹੀਂ ਕਰੀ, ਕੋਈ ਬੁੱਟਾਂ ਵਾਲੀ ਗੱਲ ਨਹੀਂ ਕਰੀ ਵੀ ਲੈ ਲੈ 16 ਲੈ ਲੈ 17, ਉਹ ਗੱਲ ਨਹੀਂ ਕਰੀ। ਚੰਗੀ ਪੱਠ ਤੀ, ਚੰਗੀ ਪੱਠ ਤੇ ਮੈਨੇ ਮੁੱਲ ਤੈਂ ਮੰਗ ਲਿਆ 35 ਪੂਰਾ, ਪਹਿਲੀ ਸੱਟ ਮੈਂ 25,000 ਲਾਤਾ ਐਨ ਓਕੇ ਦੀ ਰਿਪੋਰਟ। ਇਹ ਨਾ ਕਹੀਂ ਵੀ ਕਸਰ ਛੱਡਤੀ ਰਾਜੂ ਹੋਰ ਲਾਊ, ਹੁਣ ਜਿਹਨੂੰ ਮਰਜ਼ੀ ਵੇਚ ਲਈ।
ਬੱਬੂ।
ਠੀਕ ਹੈ, ਉਹ ਟੋਪੀ ਵਾਲੇ ਕਿੰਨੀ ਚਲਿਏ।
ਉਹ ਕਿਹੜਾ ਬੋਲਿਆ, ਉਹ ਦੇ ਦੂਗਾ, ਉਹਨੂੰ ਪੁੱਛਦਾ ਲੈ।
ਪੁੱਛੇ ਹੀ ਹੈ, 30 ਦੀ
ਹਾਂ ਦੱਸ।
ਵਾਹ, ਫਿਰ ਦੇ ਦੇ ਸਾਈ।
ਦੇ ਦੇ।
ਹੈ
30 ਤੋਂ ਘੱਟ
ਨਾ,
ਨਹੀਂ। ਵਧੀਆ ਚੰਗੀ ਬੱਕਰੀ।
ਤਾਂ ਹੀ ਪੈਸੇ ਇੰਨੇ ਲਾਏ ਆ।
ਉਹ ਤਾਂ ਮੇਰੇ ਚ
ਉਹ ਸੂਈ ਵੀ ਲਈ ਵੀ ਆ ਦੋ ਬੱਚਿਆਂ ਵਾਲੀ ਬਾਈ ਨੇ।
ਤੇਰੀ ਚੰਗੀ ਕਰਕੇ ਉਹਨਾਂ ਨੇ ਵੀ ਰੱਖਣੀਆਂ ਨੇ ਵਿਚਾਰੇ ਨੇ, ਜ਼ਿਮੀਂਦਾਰ ਬੰਦੇ ਨੇ।
ਚੀਜ਼ ਵੀ ਵਧੀਆ ਹੈ।
ਉਹ ਯਾਰ ਚੀਜ਼ ਨੂੰ ਮੈਂ ਕਦ ਮਾੜੀ ਕਹਿਣਾ
ਨਾ, ਇਦੋਂ ਘੱਟ ਨਹੀਂ,
ਮਾੜੀ ਤਾਂ ਹੀ ਲੈਣੀ ਵੀ ਨਹੀਂ ਸੀ ਯਾਰ।
ਹੈ?
30 ਤੋਂ ਘੱਟ।
ਨਹੀਂ ਹੋਣੀ ਛੋਟੇ ਵੀਰ ਜੀ ਤੋਂ ਮਰਜ਼ੀ ਮੁੱਲ ਬਣੀ ਹੋਣੀ।
ਤੇ ਰੇਟ ਤਾਂ ਸਹੀ ਲਾਦਾ ਯਾਰ, ਜੇ ਉਹ ਵੈਸੇ ਹੀ ਤੇਰੀ ਮਰਜ਼ੀ ਹੈ।
ਉਹ ਪੁੱਛੇ ਵੀ ਨਹੀਂ ਜੇ ਅਗਲੇ ਕਹਿੰਦੇ ਸਾਨੂੰ 20 ਤੋਂ ਅੰਦਰ ਦਵਾ। ਮੈਂ ਉਹਨਾਂ ਨੂੰ ਵੀ ਘੂਰ ਕੇ ਖੜਾ ਹੁੰਦਾ ਵੀ ਨਾ ਬਈ ਬੱਕਰੀ ਚੰਗੀ ਆ, ਮੈਂ ਨਹੀਂ ਕਹਿਣਾ ਅਗਲੇ ਨੂੰ, ਨਾ ਮੈਂ ਮੱਥਾ ਮਾਰਾਂ ਕਿਸੇ ਨਾਲ, ਗਾਲਾਂ ਮੈਨੂੰ ਕੱਢਦੇ ਨੇ ਲੋਕ।
ਉਹ ਆ ਪੈਸੇ ਕੱਢੇ ਨੰਬਰ।
ਹੈ
ਸੌਦਾ ਹੁੰਦਾ ਸੌਦਾ ਤਾਂ ਬਾਹਰ ਜਾਣਾ ਸੌਦਾ।
ਹੈ ਲੈਣੀ ਨਹੀਂ ਲੈ ਉਰਾਂ ਕਰ, 25.5 ਦੀ ਹੋ ਗਈ ਨਿਪੜ।
ਨਹੀਂ, ਨਹੀਂ, 25.5 ਦੀ।
ਹੋਰ ਕੀ ਹੋ ਗਿਆ?
50 ਹੋਰ ਘੱਟ ਨਹੀਂ।
ਬਾਈ ਥੋੜਾ ਜਿਹਾ ਪਿੱਛੇ।
ਨਹੀਂ ਯਾਰ, ਐ ਤਾਂ ਨਾ।
ਹੁਣ ਤਾਂ ਧੱਕਾ ਹੀ ਕਰੀ ਜਾਂਦੇ ਆ।
ਨਹੀਂ, ਧੱਕਾ ਕਾਹਨੂੰ ਹੈ?
ਉਹ ਅਸੀਂ ਲੈ ਕੇ ਹਟੇ ਹੁਣੇ, ਪੱਠ ਬਾਈ ਨੇ ਦਵਾਈ ਹੈ ਸਾਨੂੰ। ਮੈਂ ਤੂੰ ਕਾ ਬੰਨੀ ਖੜੀ ਹੈ ਦੇਖ ਕੇ ਆ, ਬਾਈ ਕੋਲੇ ਹੀ ਸੀ, ਸਾਰੇ ਨਾਲ ਹੀ ਸੀ।
ਕਿੰਨੇ ਦਾ ਮੰਗਦੇ?
22,500 ਦੀ ਲੈ ਕੇ ਆਏ ਆ, ਉਹਨਾਂ ਨੂੰ ਪੈਸੇ ਹੁਣੀ ਪਾਇਆ, ਦੋ ਬੱਚੇ ਉਹਦੇ ਮਗਰ।
ਹਾਂ ਜੀ, ਹਾਂ, ਲਈ ਵੀਡੀਓ ਬਣੀ ਹੈ, ਵੀਡੀਓ ਬਣੀ ਹੈ।
ਬੱਚੇ ਵੀ ਚੰਗੇ ਆ।
ਤੇ ਅਸੀਂ ਤੈਨੂੰ ਗਲਤ ਨਹੀਂ ਲਾਇਆਗਾ, ਅਸੀਂ ਤਾਂ ਰੱਖਣੀ ਆ ਪਹਿਲੀ ਵਾਰ, ਸਾਨੂੰ ਨੌਲੇਜ ਨਹੀਂ ਹੈਗੀ ਹੈ।
ਨਹੀਂ, ਘੱਟ ਹੈ ਬਈ ਯਾਰ। ਨਹੀਂ, ਵਧ ਗਿਆ ਪੱਠ ਰਾਜੂ ਨੂੰ ਪੁੱਛ।
ਨਹੀਂ, ਵਧੀਆ ਕਰਕੇ ਹੀ ਪੈਸੇ ਲਾਇਆ, ਦੂਜੀ ਵਾਰ ਅਸੀਂ ਤਾਂ ਬੋਲੇ ਹੀ ਨਹੀਂ।
ਗਰਮੀ ਦਾ ਮਹੀਨਾ ਆ ਗਿਆ, ਗਰਮੀ ਚ ਸੂਗੀ, ਬੱਚੇ ਬਾਹਲਾ ਦੁੱਧ ਚੁੰਗ ਗਏ, ਊਂ ਮਰ ਜਾਣਗੇ।
ਪੱਠ ਚੰਗਾ ਦਿਓ।
ਸਾਨੂੰ ਇਹਨਾਂ ਨੂੰ ਅਣਜਾਣਾ ਨੂੰ ਕੀ ਪਤਾ ਹੁਣ ਸਾਡੇ ਵਰਗੇ ਦਾ।
ਨਹੀਂ, ਜਾਣਕਾਰੀ ਨਹੀਂ ਤਾਂ ਤੈਨੂੰ ਪੁੱਛ ਕੇ ਜਾਣਾ ਪੈਣਾ ਹੈ ਵੀ ਕੀ ਖਾਂਦੀ ਹੈ, ਕੀ ਪੀਂਦੀ ਹੈ, ਸਾਨੂੰ ਨਹੀਂ ਪਤਾ।
ਮੈਂ ਤੜਕੇ 4 ਵਜੇ ਸਾਡੇ ਪਾਲੀ ਨੂੰ ਕਹਿ ਕੇ ਇਹਨੂੰ ਘੱਟ ਚੰਗਾਇਓ, ਇਹਨੂੰ ਵੱਧ ਚੰਗਾਇਓ, ਆਹ ਤਕੜਾ ਆ, ਮਾੜਾ ਹੈ।
ਆਦਾ ਕੁਛ ਨਹੀਂ ਦੇਈ ਬਈ ਯਾਰ।
ਅੱਛਾ, ਇਹ ਘਰੇ ਰੱਖੀ ਹੈ ਕਿ ਬਾਹਰ ਆ?
ਅਣਜਾਣ ਨੂੰ ਕੀ ਪਤਾ ਬੱਚਾ
ਘਰੇ ਰੱਖਿਆ ਬਈ, ਕੋਈ ਨਹੀਂ ਬਾਹਰ।
ਕੀ ਆ, ਮੈਂ ਕਿਹਾ ਬਾਹਰ ਜਾਂਦੀ ਹੁਣ।
ਪਾਲਣ ਦਾ ਵੀ ਕਿਵੇਂ ਕਿਵੇਂ ਇਹਨਾਂ ਨੂੰ ਕੁੱਟੀ ਦੇਣੀ ਹੈ ਜਿੱਦੇ ਜੰਮਣਗੇ।
ਨਾ ਨਾ, ਬਾਹਰ ਨਹੀਂ।
ਪਹਿਲੇ ਸਿੱਧਾ ਹੀ ਦੁੱਧ ਠੋਕ ਦਿੰਦੇ ਨੇ ਵੀ ਛੇਤੀ ਤਿਆਰ ਕਰਾਂ। ਭਲੇ ਲੋਕੋ, ਖੀਸ ਨਾਲ ਤਿਆਰ ਨਹੀਂ ਹੁੰਦਾ ਹੁੰਦਾ ਬੱਚਾ।
ਯਾਰ ਇਹਨੂੰ 500 ਹੋਰ ਦੇ ਦੇ ਯਾਰ ਰਾਜੂ, ਨਵੇੜ ਪਰੇ ਯਾਰ।
ਕਿਉਂ ਵੀ ਕੋਈ ਉਰੇ ਪਾਲੀ ਵੀ ਖੜਾ ਹੋਊ, ਹੋਊ ਤਾਂ ਸਹੀ ਦੁੱਧ ਨਾਲੇ।
ਉਹ ਯਾਰ ਸਾਡੇ ਵੈਸੇ ਵੀ ਲੈ ਕੇ ਜਾਣੀ ਹੈ, ਸਾਂਭਣੀ ਹੈ ਪਹਿਲੀ ਵਾਰ, ਵਧੀਆ ਕਰਕੇ ਪੈਸੇ ਲਾਏ ਆ।
ਫੇਰ ਕੋਈ ਖੀਸ ਧੱਕੀ ਜਾਂ ਅੰਦਰ ਜਾਮ ਜੰਮ ਜਾਂਦਾ ਤੇ ਚਿੱਪ ਲੱਗ ਜਾਂਦੀ ਅੰਦਰ।
ਹੋਰ 500 ਦੇ ਦੇ ਯਾਰ।
ਮੈਂ ਫਿਰ ਸਾਈ ਬਈ ਤੂੰ ਹੀ ਕਰ ਸੌਦਾ ਛੋਟੇ ਵੀਰ।
ਨਹੀਂ ਨਹੀਂ, ਮੈਂ ਤਾਂ ਗਲਤੀ ਹੋ ਗਈ।
ਇਹ ਕਿਵੇਂ ਕਰੂ ਸੌਦਾ, ਤੂੰ ਹੀ ਚੜੀ ਜਾਂਦੇ, ਫਿਰ ਕਹਿੰਦਾ ਦਲਾਲ ਮਾੜੇ ਨੇ।
ਉਹ ਨਹੀਂ ਮਾੜੇ, ਮੈਂ ਕਿਹੜਾ ਨਾ ਤੇਰਾ ਮਤਲਬ ਹੀ ਨਾ ਹੋਵੇ।
ਰੱਖ ਓਏ ਮੁੰਡਿਆ, ਬਹੁਤੀਆਂ ਗੱਲਾਂ ਛੱਡ, ਨਾ 28 ਨਾ 27, ਬੱਕਰੀ ਵੇਚਤੀ ਮੇਰੇ ਭਾਈ 26,000 ਦੀ। ਚੁੱਪ ਚੱਕ ਖੋਲ, ਮਾਰਤਾ ਤੇਰੇ ਤੇ ਜਾਦੂ।
ਕੀਮਤ ਆ।
ਮੈਂ ਤਾਂ ਆਖਿਆ ਨਾ ਵੀ ਤੈਨੂੰ ਮਿਹਨਤ ਵਾਲੀ ਨਾ ਕਰਨੀ ਪਵੇ, ਮੈਂ ਤਾਂ
ਹਾਂ, ਮੈਂ ਮਿਹਨਤ, ਮੈਂ ਤਾਂ ਰੋਜ਼ ਦਾ ਕੰਮ ਹੈ। ਐ ਅਸੀਂ ਤੁਹਾਡੇ ਵਰਗਿਆਂ ਨੂੰ ਕਿਵੇਂ ਉਹ ਕਰਾਂਗੇ? ਅਸੀਂ ਬਚਾਉਣੇ, ਤੁਸੀਂ ਵੀ, ਇਹ ਵੀ ਬਚਾਉਣੇ।
ਸਹੀ ਹੈ
ਭੱਜ ਵੇ ਮਿੱਤਰਾ, ਡਾਂਗਾਂ ਖੜਕੀਆਂ ਦੋ ਤਰ੍ਹਾਂ ਇੱਕੋ ਜੀਆਂ।
ਇਹ ਗੱਲ, ਇਹ ਗੱਲ ਸਹੀ ਹੈ, ਦੋਨਾਂ ਦਾ ਦੇਖਣਾ ਚਾਹੀਦਾ।
ਨਾ ਨਾ, ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਰੱਬ ਨੂੰ ਯਾਦ ਕਰਕੇ ਖੜਦੇ ਆ ਤੜਕੇ ਮੰਡੀ 'ਚ। ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਚੰਗੀ ਚੀਜ਼ ਦਾ ਬਾਪੂ ਚੰਗਾ ਮੁੱਲ, ਮਾੜੀ ਦਾ ਮਾੜਾ।
ਗੂਗਲ ਪੇ ਹੈ, ਪਵਾ ਲਾ ਕਿਸੇ ਨੰਬਰ ਤੇ। ਉਹ ਚਲਾ ਪਵਾ ਲਾ।
ਹਾਂ, ਮੈਂ ਨਹੀਂ ਗਲਤ ਕੰਮ ਕਰਦਾ। ਹਾਂ,
ਤੁਹਾਡੇ ਕੋਲ ਨਹੀਂ ਚੱਲਦਾ?
ਚੰਗਾ ਰਹੇਗਾ।
ਬੋਲੇ ਦੁਨੀਆ ਤੋਂ ਬਚਣਾ ਹੈ, ਸਮਾਜ ਹੈ ਇਹ ਆਪਣਾ। ਭਾਈ ਬੱਕਰੀ ਏ, ਗੱਲ ਸੁਣ ਵੀਰੇ।
ਤੂੰ ਪਵਾ ਲਾ, ਤੇਰੇ ਕੋਲ ਚੱਲਦਾ ਤਾਂ ਕੀ ਹੈ, ਸਾਨੂੰ ਫ੍ਰੀ ਕਰੋ।
ਓ ਬਾਈ, ਤੈਨੂੰ ਲੈਤੀ ਲਵਾਤੀ, ਮਹਿੰਗੀ ਵੀ ਕਹਿਣਗੇ ਲੋਕ ਇਹਨੂੰ, ਸਸਤੀ ਵੀ ਕਹਿਣਗੇ ਇਹਨੂੰ, ਮਾੜੀ ਵੀ ਕਹਿਣਗੇ, ਐ ਵੀ ਕਹਿਣਗੇ ਰਾਜੂ ਠੱਗ ਨੇ ਦਵਾਈ ਹੈ।
ਹਾਂਜੀ ਬਾਈ, ਹਾਂਜੀ ਬਾਈ। ਯਾਰ ਅਸੀਂ ਕੀ ਲੈਣਾ ਜਿਹੜੀ ਚੀਜ਼, ਤੇ ਫੇਰ ਕੀ ਹੋਊਗਾ, ਫੇਰ ਕੀ ਹੋ ਜੂ?
ਕਹੀ ਜਾਣ, ਸਾਨੂੰ ਕੋਈ ਨਹੀਂ।
ਆਪਾਂ ਕਿਹੜਾ ਵੀ ਮੈਂ ਇਹਦਾ ਕੋਈ ਰੌਲਾ ਕਰਨਾ
ਜੇ ਤੈਨੂੰ ਚੰਗੀ ਰਾਜਾ ਬੱਕਰੀ ਲੈ ਜੀ, ਨਹੀਂ ਤੇਰੀ ਸਾਈ ਵਾਪਸ ਤਾਂ ਮੈਨੂੰ ਫੜਾ ਦੇ, ਨਹੀਂ ਤੇਰੀ ਸਾਈ ਵਾਪਸ ਦਵਾ ਦੇਣਾ।
ਯਾਰ ਮੈਂ ਤੈਨੂੰ ਕਿਹਾ ਕੁਛ ਅਸੀਂ, ਤੈਨੂੰ ਕੁਛ ਕਿਹਾ ਅਸੀਂ ਵੀ ਅਸੀਂ ਗਲਤ ਜਾਂ ਕੁਛ?
ਮਨਜ਼ੂਰ ਹੈ, ਪਸੰਦ ਹੈ? ਨਹੀਂ, ਉਹ ਪੁੱਛਦਾ ਤੈਨੂੰ ਭਾਈ, ਸਸਤੀ ਤਾਂ ਨਹੀਂ ਤੇਰੀ ਵੀਰੇ, ਠੀਕ ਹੈ, ਬਸ ਦੇ ਪੈਸੇ, ਹੁਣ ਨਿਬੜੀ ਹੈ ਕਹਾਣੀ।
ਇਹਨਾਂ ਕੋਲੇ ਨੰਬਰ।
ਮੈਂ ਗਲਤ ਗੱਲਾਂ ਕਰਦੇ ਨਹੀਂ ਲਾਣੇ ਤੇਰਾ।
ਜਮਾਂ ਠੋਕ ਕੇ ਗੱਲ ਕੀਤੀ ਐ।
ਠੀਕ ਹੈ, ਕੱਲ ਨੂੰ ਆਖਦੇ ਵੀ ਫਲਾਣੇ ਨੇ ਮਹਿੰਗੀ ਦਵਾਤੀ, ਸਸਤੀ ਕਰਤੀ।
ਹਾਂ, ਗੱਲਾਂ ਠੋਕ ਕੇ ਨੇ, ਠੋਕ ਕੇ ਫੇਰ ਆਪਾਂ ਕਹਿੰਦੇ ਆ ਦੇ ਬਈ ਮੇਰੀ ਦਲਾਲੀ ਹੈ ਜੀ। ਮੈਂ ਬਈ ਮੇਰੇ ਮਨ ਨਹੀਂ ਦੇਖਦਾ ਜਾ ਕੇ ਦਿਨ ਰਾਤ ਬਾਹਰ ਦੀ ਬਾਹਰ, ਬਾਹਰ ਦੀ ਬਾਹਰ। ਕੰਮ ਛੱਡਣਾ ਕੋਈ ਸੌਖੀ ਗੱਲ ਨਹੀਂ, ਲੋਕਾਂ ਦੀਆਂ ਗਾਲਾਂ ਖਾਣੀਆਂ। ਕੋਈ ਨਹੀਂ ਭਾਈ, ਦੇਈ ਜਾਓ, ਕੋਈ ਗੱਲੇ ਨਹੀਂ। ਮੈਂ ਓਏ ਆਉਣਾ ਭਾਈ, ਉਹ ਬੜੀਆਂ ਨੂੰ ਬੱਕਰੀਆਂ ਲਵਾਉਣੀਆਂ ਆਪਾਂ। ਖੋਲੋ ਬੱਕਰੀ, ਲਿਖਾਈ ਕਰੋ।